ਸਤਿ ਸ੍ਰੀ ਅਕਾਲ ਦੋਸਤੋ, ਜਿੰਨੇ ਵੀ ਆਪਣੇ ਚੈਨਲ ਤੇ ਜੁੜੇ ਨੇ ਸਾਰਿਆਂ ਦਾ ਪਹਿਲਾਂ ਤਾਂ ਨਿੱਘਾ ਸਵਾਗਤ ਕਰਦਾ ਹਾਂ। ਤੇ ਅੱਜ ਆਪਾਂ ਤੁਹਾਨੂੰ ਨਰਮੇ ਦੀ ਖੇਤੀ ਬਾਰੇ ਦੱਸਾਂਗੇ ਵੀ ਬਾਈ ਮਹਾਰਾਜ ਦੀ ਕਿਰਪਾ ਦੇ ਨਾਲ ਨਰਮਾ ਕੇਰਾਂ ਫਿਲਹਾਲ ਬਹੁਤ ਵਧੀਆ ਕੇਰਾਂ ਤਾਂ। ਤੇ ਇੱਕ ਤੁਹਾਨੂੰ ਜ਼ਰੂਰੀ ਗੱਲਾਂ ਇਹ ਦੱਸਦੇ ਹਾਂ ਆਪਾਂ ਵੀ ਕੋਈ ਬਾਹਲਾ ਡਰਨ ਦੀ ਜ਼ਰੂਰਤ ਨਹੀਂ ਵੀ ਸੁੰਡੀ ਪਊਗੀ ਜਾਂ ਇਹ ਹੁੰਦਾ ਨਹੀਂ ਨਰਮਾ, ਐਵੇਂ ਦਾ ਕੋਈ ਡਰ ਭੈ ਨਹੀਂ ਹਜੇ ਤਾਈਂ, ਕੋਈ ਡਰੋ ਨਾ। ਇਹ ਨਹੀਂ ਪਤਾ ਕੁਦਰਤ ਦਾ ਵੀ ਕਿਹੜੀ ਖੇਤੀ ਹੋਣੀ ਹੈ, ਕਿਉਂ ਬਾਰਿਸ਼ ਹੋ ਗਈ ਹੈ ਤੇ ਫਸਲਾਂ ਤਕਰੀਬਨ ਦੋਨੇ ਹੀ ਠੀਕ ਹੈ, ਸਾਰੀਆਂ ਫਸਲਾਂ ਨੂੰ ਫਾਇਦਾ ਹੋਇਆ, ਗਵਾਰੇ ਨੂੰ ਵੀ ਵਧੀਆ ਫਾਇਦਾ ਹੋਇਆ ਇਹ ਮੀਂਹ ਦਾ। ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਦਿਖਾਉਣਾ ਮਾੜਾ ਜਿਹਾ, ਜਿਹੜੇ ਨਾ ਅਗੇਤਾ ਨਰਮਾ ਆ ਵੀ ਵਧੀਆ ਟਾਈਮ ਨਾਲ ਬੀਜ ਗਿਆ ਸੀ ਨਰਮਾ, ਠੀਕ ਹੈ ਬਾਈ ਜੀ ਵਧੀਆ ਤੇ ਕੱਦ ਕਾਠ ਵਧੀਆ ਹੈ। ਤੇ ਤੁਹਾਨੂੰ ਦਿਖਾਉਣੇ ਆ ਬਾਈ, ਥੋੜ੍ਹੀ ਜਿਹੀ ਜੂੰ ਦੀ ਸ਼ਿਕਾਇਤ ਹੈਗੀ ਹੈ ਨੋਰਮਲ, ਇਹਨੂੰ ਦੇਖ ਕੇ ਡਰਿਓ ਨਾ ਤੁਸੀਂ। ਦਿਖਾਉਣੇ ਤੁਹਾਨੂੰ ਬਰੀਕ ਨਿਗਾਹ ਨਾਲ ਦੇਖਣੀ ਪਊਗੀ। ਇਹ ਆਹ ਫਿਰਦੀ ਦਿਸ ਗਈ ਬਈ, ਹਾਂ ਨੋਰਮਲ ਪੱਤੇ ਆ ਤੇ ਜੂੰ ਹੈ, ਇਹਦਾ ਕੋਈ ਹਜੇ ਡਰ ਨਹੀਂ, ਕੋਈ ਜ਼ਿਆਦਾ ਅਟੈਕ ਨਹੀਂ ਹੈਗਾ। ਐਵੇਂ ਮਤਲਬ ਤੁਸੀਂ ਬਾਣੀਆਂ ਦੇ ਮਗਰ ਲੱਗ ਕੇ ਆਪਣਾ ਝੁੱਗਾ ਚੌੜ ਨਾ ਕਰਾਓ। ਜਦੋਂ ਇਹਦੇ 'ਤੇ ਜ਼ਰੂਰਤ ਹੋਈ ਟਾਈਮ ਟੂ ਟਾਈਮ ਕਰਦੇ ਰਵਾਂਗੇ। ਹਜੇ ਆਪਾਂ ਤੁਹਾਨੂੰ ਅੱਗੇ ਟਿੰਡਿਆਂ ਬਾਰੇ ਵੀ ਦੱਸਾਂਗੇ ਵੀ ਟਿੰਡੇ ਦੇ ਵਿੱਚ ਸੁੰਡੀ ਹੈ ਜਾਂ ਨਹੀਂ। ਹਜੇ ਤਾਈਂ ਤਾਂ ਬਾਈ ਜੀ ਕੋਈ ਵੀ ਮਤਲਬ ਬੂਗੀ ਦੇ ਵਿੱਚ, ਇੱਕ ਆਪਾਂ ਤੁਹਾਨੂੰ ਬੂਗੀ ਦਿਖਾ ਦਿੰਦੇ ਹਾਂ ਤੋੜ ਕੇ। ਆਹ ਦੇਖੋ ਬਈ ਬੂਗੀ ਦੇ ਵਿੱਚ ਹਜੇ ਤਾਈਂ ਤਾਂ ਬਾਈ ਜੀ ਬੂਗੀ ਜਮਾਂ ਸਹੀ ਆ, ਦੇਖੋ ਹਜੇ ਤਾਈਂ ਕੋਈ ਇਹਦੇ ਵਿੱਚ ਸੁੰਡੀ ਦਾ ਅਟੈਕ ਨਹੀਂ, ਠੀਕ ਹੈ ਨਾ ਜੀ। ਦੇਖੋ ਧਿਆਨ ਨਾਲ ਦੇਖੋ, ਤੇ ਇਹਦੇ ਤੇ ਹੁਣ ਆਪਾਂ ਡੀ ਏ ਪੀ ਰੇਹ ਵਗੈਰਾ ਜੇ ਬੀਜਣਾ ਬਾਈ ਜੀ, ਮਤਲਬ ਖਾਦਾਂ ਜਿਹੜੀਆਂ ਉਹਨਾਂ ਦੀ ਬਿਜਾਈ ਕਰ ਸਕਦੇ ਹੁਣ ਵਧੀਆ ਢੁਕਵਾਂ ਸਮਾਂ ਗਾ, ਕਿਉਂਕਿ ਕੱਖ ਕੰਡਾ ਸਾਰੇ ਨੇ ਖੇਤ ਦੇ ਵਿੱਚੋਂ ਆਪਾਂ ਕੱਢ ਦਿੱਤਾ। ਅਤੇ ਹੁਣ ਇਹਦੇ 'ਤੇ ਆਪਾਂ D A P spray, D A P ਜਿਹੜੀ ਖਾਦ ਹੈ ਉਹਨੂੰ ਆਪਾਂ ਬਿਜਾਈ ਕਰ ਦਾਂਗੇ। ਵਧੀਆ ਸਮਾਂ ਬਾਈ, ਹੁਣ ਜੁਲਾਈ ਦਾ ਸਮਾਂ ਚੱਲੀ ਜਾਂਦਾ, ਟਾਈਮ ਹੈ ਜੁਲਾਈ ਮਹੀਨਾ, ਅਤੇ ਇਹਦੇ ਵਿੱਚ ਆਪਾਂ ਖਾਦ ਦੀ ਵਰਤੋਂ ਕਰ ਸਕਦੇ ਹਾਂ। ਅਤੇ ਆਪਾਂ ਇਹਦੇ 'ਤੇ ਹੁਣ ਪੱਚੀ ਕੁ ਕਿੱਲੋ ਮੀਂਹ ਦੇ ਉੱਤੇ ਸਿੱਟੀ ਸੀ ਮਤਲਬ ਯੂਰੀਆ, ਜ਼ਿਆਦਾ ਨਹੀਂ ਪਾਈ ਯੂਰੀਆ ਬਾਈ ਇਹਦੇ ਨਾਲ, ਕਿਉਂ ਜ਼ਿਆਦਾ ਚੇਪਾ ਬਣਦਾ ਫਿਰ। ਫਿਲਹਾਲ ਨਰਮਾ ਬਹੁਤ ਵਧੀਆ ਕਿਰਾਂ ਇਸ। ਲੈ ਵੀ ਦੋਸਤੋ, ਆਉਣ ਵਾਲੀਆਂ ਵੀਡੀਓ ਨੂੰ ਵੀ ਆਪਣਾ ਪਿਆਰ ਸਤਿਕਾਰ ਦਿਆ ਕਰੋ ਅਤੇ ਵੱਧ ਤੋਂ ਵੱਧ ਚੈਨਲ ਨਾਲ ਜੁੜੋ ਅਤੇ ਫੋਲੋ ਕਰੋ ਪੇਜ ਨੂੰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਬਾਈ ਜੀ।